ਮੈਂ ਮਾਨਯੋਗ ਮੰਤਰੀ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦੀ ਕਿ ਜਿਹੜੇ ਸਾਡੇ 1 ਕਰੋੜ 41 ਲੱਖ ਕਾਰਡ ਬਣੇ ਹੋਏ ਨੇ, ਉਹਨਾਂ ਪਰਿਵਾਰਾਂ ਦੇ ਵਿੱਚ ਜਿਹੜੇ ਬੱਚੇ ਪੈਦਾ ਹੁੰਦੇ ਆ, ਉਹਨਾਂ ਦੇ ਨਾਮ ਐਡੀਸ਼ਨ ਨਹੀਂ ਹੋਏ। ਜਦੋਂ ਤੋਂ ਹੀ ਕਾਰਡ ਬਣਨੇ ਸ਼ੁਰੂ ਹੋਏ ਅੱਜ ਤੱਕ, ਮਤਲਬ 2007-8 ਤੋਂ ਲੈ ਕੇ ਅੱਜ ਤੱਕ ਐਡੀਸ਼ਨ ਨਹੀਂ ਹੋਈ ਬੱਚਿਆਂ ਦੀ। ਉਹ ਕਾਰਡ ਨਵੇਂ ਨਹੀਂ ਬਣਨੇ ਸਰ, ਉਹਨਾਂ ਦੇ ਜਿਹੜੇ ਕਾਰਡ ਬਣੇ ਹੋਏ ਉਹਦੇ ਵਿੱਚ ਐਡੀਸ਼ਨ ਹੋ ਰਹੀ ਹੈ, ਜਿਹਦੀ ਕੋਈ ਮਤਲਬ ਪ੍ਰਪੋਜ਼ਲ ਨਹੀਂ ਹੈ, ਜਿਹਦਾ ਕੋਈ ਸੰਵਿਧਾਨ ਨਹੀਂ ਹੈ। ਉਹਦੀ ਮੈਂ ਗੱਲ ਕਰਦੀ ਹਾਂ ਤੇ ਮਾਨਯੋਗ ਬਨਾਵਾਲੀ ਸਾਹਿਬ ਨੇ ਵੀ ਉਹੀ ਗੱਲ ਕੀਤੀ ਕਿ ਬੱਚੇ 15-15 ਸਾਲ ਦੇ ਹੋ ਗਏ ਉਸ ਪਰਿਵਾਰ ਦੇ ਜਿਹਦਾ ਆਲਰੇਡੀ ਰਾਸ਼ਨ ਕਾਰਡ ਬਣਿਆ ਹੋਇਆ ਜੀ।
ਠੀਕ ਹੈ ਬੀਬਾ ਜੀ, ਠੀਕ ਹੈ ਬੀਬਾ ਜੀ।
ਇਹ ਆ ਕਿ ਰਾਸ਼ਨ ਨਾ ਮਿਲੇ, ਆਪਾਂ ਕਹਿੰਦੇ ਹਾਂ ਕਿ ਉਹਨੂੰ ਸਿਹਤ ਜਿਹੜੀ ਯੋਜਨਾ ਦੇ ਵਿੱਚ ਉਹਦੀ ਸਹੂਲਤ ਆ ਗਈ ਬੱਚੇ ਨੂੰ, ਉਹ ਤਾਂ ਮਿਲ ਜਾਈ, ਰਾਸ਼ਨ ਆਪਾਂ ਨਾ ਦੇਵਾਂਗੇ ਸਰ।
ਬਿਲਕੁਲ ਠੀਕ, ਬਿਲਕੁਲ ਬੈਠੋ।
2011 ਦੀ ਜਿਹੜੀ ਜਨਗਣਨਾ ਆ, ਉਹਦੇ ਆਧਾਰ ਤੇ ਪੰਜਾਬ ਨੂੰ 51% ਜਿਹੜਾ ਆ ਉਹ ਸਾਨੂੰ ਮਿਲਿਆ ਸੀਗਾ ਵੀ ਤੁਸੀਂ 1 ਕਰੋੜ 41 ਲੱਖ ਹੀ ਮਤਲਬ ਜਿਹੜੇ ਬੈਨੀਫੀਸ਼ੀਅਰੀ ਬਣਾ ਸਕਦੇ ਹੋ। ਸੋ ਉਹ ਸਾਡੇ ਤੇ ਕੈਪ ਲਾਗੂ ਆ, ਅਸੀਂ ਉਹਨੂੰ ਕ੍ਰਾਸ ਨਹੀਂ ਕਰ ਸਕਦੇ। ਅਸੀਂ ਕਈ ਵਾਰ ਭਾਰਤ ਸਰਕਾਰ ਦੇ ਨਾਲ ਗੱਲਬਾਤ ਕੀਤੀ ਹੈ, ਮਾਨਯੋਗ ਸੀਐਮ ਸਾਹਿਬ ਨੇ ਵੀ ਲੈਟਰ ਲਿਖਿਆ ਆ। ਸੋ ਉਹ ਭਾਰਤ ਸਰਕਾਰ ਸਾਨੂੰ ਆਗਿਆ ਨਹੀਂ ਦੇ ਰਹੇ। ਸੋ ਉਹ ਕਿਉਂਕਿ ਸਾਰੇ ਦੇਸ਼ ਦੇ ਅੰਦਰ ਹੈ, ਉਹ ਇਹ ਗੱਲ ਕਹਿੰਦੇ ਕਿ ਜਿਹੜੀ ਨਵੀਂ ਹੋਣੀ ਆ, ਸੈਂਸਸ ਹੋਣਾ, ਉਹ ਤੋਂ ਬਾਅਦ ਸਾਰੇ ਦੇਸ਼ ਦੇ ਲੋਕਾਂ ਨੂੰ ਅਸੀਂ ਉਹਦਾ ਮਤਲਬ ਆਪਣਾ ਆਗਿਆ ਦੇਵਾਂਗੇ। ਸੋ ਇਹ ਸਾਡੀ ਸਟੇਟ ਗਵਰਨਮੈਂਟ ਦੀ ਮਜਬੂਰੀ ਆ। ਜਿਹੜੇ ਦੂਜੇ ਆ ਕੁੜੀਆਂ ਦੇ ਵਿਆਹ ਹੋਣ ਤੋਂ ਬਾਅਦ, ਉਹ ਮੈਂ ਦੱਸ ਦਿੱਤਾ, ਜਦੋਂ ਮਰਜ਼ੀ ਲੈ ਆਓ, ਜੇ ਕਿਸੇ ਦਾ ਕੋਈ ਪੈਂਡਿੰਗ ਆ ਉਹ ਮੈਂ ਇਮੀਡੀਏਟਲੀ ਕਰਵਾ ਦਿੰਦਾ।
ਮਾਨਯੋਗ ਸਪੀਕਰ ਸਾਹਿਬ, ਮੇਰਾ ਸਵਾਲ ਸੀਗਾ ਕਿ ਜਿਹੜੇ Smart Card ਆ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਅਧੀਨ ਬਣੇ ਹੋਏ, ਉਹਦੇ ਵਿੱਚ ਜਦੋਂ ਕੋਈ ਇੱਕ ਲੜਕੀ ਵਿਆਹ ਕੇ ਦੂਸਰੀ ਥਾਂ ਚਲੀ ਜਾਂਦੀ ਆ ਵੀ ਉਹਦਾ ਨਾਂ ਉੱਥੋਂ ਕੱਟ ਕੇ ਜਿੱਥੇ ਸਹੁਰੇ ਨੇ ਉੱਥੇ ਦਰਜ ਕੀਤਾ ਜਾਵੇ। ਮੰਤਰੀ ਸਾਹਿਬ ਦਾ ਜਵਾਬ ਆਇਆ ਕਿ ਜੇ ਉਹਦਾ ਰਾਸ਼ਨ ਕਾਰਡ ਬਣਿਆ ਤਾਂ ਦਰਜ ਕੀਤਾ ਜਾਂਦਾ, ਪਰ ਮੰਤਰੀ ਸਾਹਿਬ ਦੇ ਮੈਂ ਧਿਆਨ ਚ ਲਿਆਉਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਹਜੇ ਕੋਈ ਪੋਰਟਲ ਨਹੀਂ ਖੁੱਲਿਆ ਜੀ, ਦਰਜ ਨਹੀਂ ਕੀਤਾ ਜਾ ਰਿਹਾ। ਦੂਜਾ ਸੈਕੰਡ ਸੀਗਾ ਕਿ ਜਿਹੜੇ ਨਵੇਂ ਬੱਚੇ ਜਨਮਦੇ ਆ, ਜਨਮ ਹੁੰਦਾ ਬੱਚਿਆਂ ਦਾ, ਜਿਨ੍ਹਾਂ ਦਾ ਰਾਸ਼ਨ ਕਾਰਡ ਇਹ ਬਣਿਆ ਹੋਇਆ Smart Card, ਉਹਨਾਂ ਦਾ ਨਾਂ ਦਰਜ ਨਹੀਂ ਹੋ ਰਿਹਾ ਪਿਛਲੇ ਲੰਮੇ ਸਮੇਂ ਤੋਂ। ਉਹ ਡਿਸਕ੍ਰਿਮੀਨੇਸ਼ਨ ਆ ਜੀ, ਉਹਨਾਂ ਨੂੰ ਰਾਸ਼ਨ ਤਾਂ ਛੱਡੋ ਜਿਹੜਾ ਨਹੀਂ ਮਿਲਦਾ ਹੀ ਮਿਲਦਾ, ਜਿਹੜੀ ਉਹਨਾਂ ਨੂੰ ਸਿਹਤ ਸਹੂਲਤ ਮਿਲਦੀ ਆ, 5 ਲੱਖ ਦਾ ਬੀਮਾ ਮਿਲਦਾਗਾ, ਜਦੋਂ ਮਾਤਾ ਪਿਤਾ ਉਹਦੇ Smart Card ਦੇ ਵਿੱਚ ਦਰਜ ਆ, BPL card ਦੇ ਵਿੱਚ ਦਰਜ ਆ, ਤੇ ਉਹ ਬੱਚਿਆਂ ਨਾਲ ਡਿਸਕ੍ਰਿਮੀਨੇਸ਼ਨ ਕਿਉਂ ਕੀਤੀ ਜਾ ਰਹੀ ਆ? ਇਹਨੂੰ ਜਲਦੀ ਪੋਰਟਲ ਨੂੰ ਖੋਲ ਕੇ ਉਹ ਬੱਚਿਆਂ ਦੇ ਨਾਂ ਗਰੀਬਾਂ ਦੇ ਦਰਜ ਕੀਤੇ ਜਾਣ। ਤੇ ਜਿਹੜੀ ਇੱਕ ਲੜਕੀ ਵਿਆਹ ਕੇ ਦੂਜੀ ਜਗ੍ਹਾ ਜਾਂਦੀ ਹੈ, ਇਹਨਾਂ ਦੇ ਜਵਾਬ ਹਾਂ ਚ ਆ, ਪਰ ਇਹ ਵੀ ਪੋਰਟਲ ਖੁੱਲਿਆ ਨਹੀਂ। ਮੰਤਰੀ ਸਾਹਿਬ ਇਸ ਸੰਬੰਧੀ ਥੱਲੇ ਆਪਦੀ ਨਿਰੀਖਣ ਕਰ ਲੈਣਗੇ।
ਮੰਤਰੀ ਜੀ, ਵੈਸੇ ਇਹ ਤਾਂ ਆਟੋਮੈਟਿਕਲੀ ਹੋ ਜਾਣਾ ਚਾਹੀਦਾ ਜੇ।
ਮੈਂ ਦੱਸ ਦਿੰਦਾ ਜੀ।
ਪਲੀਜ਼।
ਮਾਨਯੋਗ ਸਪੀਕਰ ਸਾਹਿਬ, ਮੈਂ ਸਾਰੇ ਸਦਨ ਦੇ ਧਿਆਨ 'ਚ ਗੱਲ ਲਿਆਉਣੀ ਚਾਹੁੰਦਾ ਕਿ ਦੋ ਇਸ਼ੂ ਹੈ। ਇੱਕ ਤੇ ਇਹ ਹੈ ਵੀ ਜਿਹੜੀ ਲੜਕੀ ਵਿਆਹ ਕੇ ਸਹੁਰੇ ਘਰ ਜਾਂਦੀ ਹੈ ਪੇਕਿਆਂ ਤੋਂ, ਉਹਦਾ ਰਾਸ਼ਨ ਕਾਰਡ ਜਦੋਂ ਉਹ ਜੀ ਚਾਵੇ ਆਪਣਾ ਰਾਸ਼ਨ ਕਾਰਡ ਆਪਣੇ ਪੇਕੇ ਪਿੰਡ ਤੋਂ ਕਟਵਾ ਕੇ ਤੇ ਉਹ ਸਹੁਰੇ ਪਰਿਵਾਰ ਦੇ ਰਾਸ਼ਨ ਕਾਰਡ 'ਚ ਆਪਣਾ ਨਾਂ ਦਰਜ ਕਰਾ ਸਕਦੀ ਹੈ, ਪਰ ਇਹ 'ਚ ਸ਼ਰਤ ਇਹ ਆ ਵੀ ਉਹ ਸਹੁਰੇ ਪਰਿਵਾਰ ਦਾ ਰਾਸ਼ਨ ਕਾਰਡ ਬਣਿਆ ਹੋਵੇ।
ਜੇ ਤੁਹਾਡੇ ਕੋਲ ਕੋਈ ਐਪਲੀਕੇਸ਼ਨ ਨੇ, ਮੈਂ ਸਾਰੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਇਹਦੇ ਨਾਲ ਪੋਰਟਲ ਦਾ ਕੋਈ ਇਸ਼ੂ ਨਹੀਂ। ਅਸੀਂ ਜਿੰਨੇ ਵੀ ਤੁਸੀਂ ਕਹੋਗੇ, ਜੇ ਕੋਈ ਪੈਂਡਿੰਗ ਤੁਹਾਡੇ ਕੋਲ ਹੈਗਾ ਤੇ ਸਾਡੇ ਕੋਲ ਲਿਆਓ, ਅਸੀਂ ਉਹ ਦਰਜ ਕਰਾ ਦਿਆਂਗੇ ਜਿਹੜੀਆਂ ਧੀਆਂ ਦਾ ਵਿਆਹ ਤੋਂ ਬਾਅਦ ਹੁੰਦਾ। ਜਿਹੜਾ ਹੈਗਾ ਛੋਟੇ ਬੱਚਿਆਂ ਦਾ, ਕਿਉਂਕਿ 2011 ਦੀ ਜਿਹੜੀ ਜਨਗਣਨਾ ਆ, ਉਹਦੇ ਆਧਾਰ ਤੇ ਪੰਜਾਬ ਨੂੰ 51% ਜਿਹੜਾ ਆ ਉਹ ਸਾਨੂੰ ਮਿਲਿਆ ਸੀਗਾ ਵੀ ਤੁਸੀਂ 1 ਕਰੋੜ 41 ਲੱਖ ਹੀ ਮਤਲਬ ਜਿਹੜੇ ਬੈਨੀਫੀਸ਼ੀਅਰੀ ਬਣਾ ਸਕਦੇ ਹੋ। ਸੋ ਉਹ ਸਾਡੇ ਤੇ ਕੈਪ ਲਾਗੂ ਆ, ਅਸੀਂ ਉਤੋਂ ਉਹਨੂੰ ਕ੍ਰਾਸ ਨਹੀਂ ਕਰ ਸਕਦੇ। ਅਸੀਂ ਕਈ ਵਾਰ ਭਾਰਤ ਸਰਕਾਰ ਦੇ ਨਾਲ ਗੱਲਬਾਤ ਕੀਤੀ ਹੈ, ਮਾਨਯੋਗ ਸੀਐਮ ਸਾਹਿਬ ਨੇ ਵੀ ਲੈਟਰ ਲਿਖਿਆ ਆ। ਸੋ ਉਹ ਭਾਰਤ ਸਰਕਾਰ ਸਾਨੂੰ ਆਗਿਆ ਨਹੀਂ ਦੇ ਰਹੇ। ਸੋ ਉਹ ਕਿਉਂਕਿ ਸਾਰੇ ਦੇਸ਼ ਦੇ ਅੰਦਰ ਹੈ, ਉਹ ਇਹ ਗੱਲ ਕਹਿੰਦੇ ਕਿ ਜਿਹੜੀ ਨਵੀਂ ਹੋਣੀ ਆ, ਸੈਂਸਸ ਹੋਣਾ, ਉਹ ਤੋਂ ਬਾਅਦ ਸਾਰੇ ਦੇਸ਼ ਦੇ ਲੋਕਾਂ ਨੂੰ ਅਸੀਂ ਉਹਦਾ ਮਤਲਬ ਆਪਣਾ ਆਗਿਆ ਦੇਵਾਂਗੇ। ਸੋ ਇਹ ਸਾਡੀ ਸਟੇਟ ਗਵਰਨਮੈਂਟ ਦੀ ਮਜਬੂਰੀ ਆ। ਜਿਹੜੇ ਦੂਜੇ ਆ ਕੁੜੀਆਂ ਦੇ ਵਿਆਹ ਹੋਣ ਤੋਂ ਬਾਅਦ, ਉਹ ਮੈਂ ਦੱਸ ਦਿੱਤਾ, ਜਦੋਂ ਮਰਜ਼ੀ ਲਿਆਓ, ਜੇ ਕਿਸੇ ਦਾ ਕੋਈ ਪੈਂਡਿੰਗ ਆ ਉਹ ਮੈਂ ਇਮੀਡੀਏਟਲੀ ਕਰਵਾ ਦਿੰਦਾ।
ਜੀ, ਠੀਕ ਹੈ ਬਨਾਵਾਲੀ ਸਾਹਿਬ ਜੀ।
ਸਪੀਕਰ ਸਾਹਿਬ, ਬੇਨਤੀ ਆ ਕਿ ਇਹਦਾ ਨੋਟੀਫਿਕੇਸ਼ਨ ਮੰਤਰੀ ਸਾਹਿਬ ਨੂੰ ਕਹਿੰਦੇ ਜਾਰੀ ਕਰ ਦੇਣ, ਨਹੀਂ ਦਰਜ ਹੋ ਰਿਹਾ ਜੀ। ਮੈਂਬਰ ਸਾਹਿਬਾਨ ਵੀ ਸਹਿਮਤ ਹੋਣਗੇ, ਲੜਕੀ ਨਾਂ ਕਟਾ ਕੇ ਉੱਥੇ ਜਾਣਾ ਚਾਹੁੰਦੀ ਆ।
ਤੁਸੀਂ ਬੈਠੋ, ਮੈਂ ਇੱਕ ਗੱਲ ਦੱਸਦਾ, ਇੱਕ ਮਿੰਟ, ਤੁਹਾਡੀ ਨਹੀਂ ਤੁਹਾਡੀ, ਹਾਂ ਗੁਰਪ੍ਰੀਤ ਜੀ।
ਬੇਨਤੀ ਇਹ ਆ ਕਿ ਰਾਸ਼ਨ ਨਾ ਮਿਲੇ, ਆਪਾਂ ਕਹਿੰਦੇ ਕਿ ਉਹਨੂੰ ਸਿਹਤ ਜਿਹੜੀ ਯੋਜਨਾ ਦੇ ਵਿੱਚ ਉਹਦੀ ਸਹੂਲਤ ਆ ਗਈ ਬੱਚੇ ਨੂੰ, ਉਹ ਤਾਂ ਮਿਲ ਜਾਈ, ਰਾਸ਼ਨ ਆਪਾਂ ਨਾ ਦੇਵਾਂਗੇ ਸਰ।
ਬਿਲਕੁਲ ਠੀਕ, ਬਿਲਕੁਲ ਬੈਠੋ। ਨਾ ਨਾ ਕਿਉਂ ਨਾ ਦੇਵਾਂਗੇ? ਮੇਰਾ ਖਿਆਲ ਹੈ ਮੰਤਰੀ ਜੀ ਨੇ ਕਹਿ ਦਿੱਤਾ ਵੀ ਜਿਹੜੇ ਜਿਹੜੇ ਵੀ ਕੇਸ ਹੈਗੇ ਆ, ਤੁਸੀਂ ਇਹਨਾਂ ਦੇ ਧਿਆਨ 'ਚ ਲਿਆਓ, ਔਰ ਉਹਨਾਂ ਨੇ ਇਕੱਲੇ ਤੁਹਾਡੇ ਲਈ ਨਹੀਂ, ਸਾਰੇ ਸਦਨ ਦੇ ਮਾਣਯੋਗ ਮੈਂਬਰ ਸਾਹਿਬਾਨ ਲਈ ਕਿਹਾ। ਠੀਕ ਹੈ ਜੀ। ਹਾਂ, ਬੋਲਣਾ ਚਾਹੁੰਦੇ ਤੁਸੀਂ ਕੁਝ?
ਹਾਂਜੀ,
ਤੁਸੀਂ ਕੋਈ ਕਹਿਣਾ ਚਾਹੁੰਦੇ? ਮੇਰੇ ਖਿਆਲ ਆ ਗਈ ਤੁਹਾਡੀ।
ਬਸ ਮੈਂ ਇਹੀ ਗੱਲ ਕਹਿਣੀ ਹੈ ਵੀ ਇਹਦੇ ਨਾਲ ਪੋਰਟਲ ਦਾ ਕੋਈ ਇਸ਼ੂ ਨਹੀਂ।
ਜੀ।
ਅਗਰ ਕੋਈ ਹੈਗੀ ਹੈ ਪੈਂਡਿੰਗ, ਲੈ ਆਉਣ ਮੇਰੇ ਕੋਲ, ਮੈਂ ਕਰਾ ਦਿਆਂਗਾ।
ਹਾਂਜੀ, ਮਾਨ ਸਾਹਿਬ, ਇੰਦਰਜੀਤ ਕੌਰ ਮਾਨ ਜੀ।
ਸਪੀਕਰ ਸਾਹਿਬ, ਧੰਨਵਾਦ ਜੀ। ਮੈਂ ਮਾਨਯੋਗ ਮੰਤਰੀ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦੀ ਕਿ ਜਿਹੜੇ ਸਾਡੇ 1 ਕਰੋੜ 41 ਲੱਖ ਕਾਰਡ ਬਣੇ ਹੋਏ ਨੇ, ਉਹਨਾਂ ਪਰਿਵਾਰਾਂ ਦੇ ਵਿੱਚ ਜਿਹੜੇ ਬੱਚੇ ਪੈਦਾ ਹੁੰਦੇ ਆ, ਉਹਨਾਂ ਦੇ ਨਾਮ ਐਡੀਸ਼ਨ ਨਹੀਂ ਹੋਏ। ਜਦੋਂ ਤੋਂ ਹੀ ਕਾਰਡ ਬਣਨੇ ਸ਼ੁਰੂ ਹੋਏ ਅੱਜ ਤੱਕ, ਮਤਲਬ 2007-8 ਤੋਂ ਲੈ ਕੇ ਅੱਜ ਤੱਕ ਐਡੀਸ਼ਨ ਨਹੀਂ ਹੋਈ ਬੱਚਿਆਂ ਦੀ। ਉਹ ਕਾਰਡ ਨਵੇਂ ਨਹੀਂ ਬਣਨੇ ਸਰ, ਉਹਨਾਂ ਦੇ ਜਿਹੜੇ ਕਾਰਡ ਬਣੇ ਹੋਏ ਉਹਦੇ ਵਿੱਚ ਐਡੀਸ਼ਨ ਹੋ ਰਹੀ ਹੈ, ਜਿਹਦੀ ਕੋਈ ਮਤਲਬ ਪ੍ਰਪੋਜ਼ਲ ਨਹੀਂ ਹੈ, ਜਿਹਦਾ ਕੋਈ ਸੰਵਿਧਾਨ ਨਹੀਂ ਹੈ। ਉਹਦੀ ਮੈਂ ਗੱਲ ਕਰਦੀ ਹਾਂ ਤੇ ਮਾਨਯੋਗ ਬਨਾਵਾਲੀ ਸਾਹਿਬ ਨੇ ਵੀ ਉਹੀ ਗੱਲ ਕੀਤੀ ਕਿ ਬੱਚੇ 15-15 ਸਾਲ ਦੇ ਹੋ ਗਏ ਉਸ ਪਰਿਵਾਰ ਦੇ ਜਿਹਦਾ ਆਲਰੇਡੀ ਰਾਸ਼ਨ ਕਾਰਡ ਬਣਿਆ ਹੋਇਆ ਜੀ।
Thank you. ਠੀਕ ਹੈ ਬੀਬਾ ਜੀ, ਠੀਕ ਹੈ ਬੀਬਾ ਜੀ।
Thank you.
Thank you, thank you, thank you, thank you. Doctor Ishank Kumar.
ਮਾਨਯੋਗ ਸਪੀਕਰ ਸਾਹਿਬ, ਪ੍ਰਸ਼ਨ ਨੰਬਰ 1581।
Sardar Laljit Singh Bhullar, ਮਾਨਯੋਗ ਟਰਾਂਸਪੋਰਟ ਮੰਤਰੀ ਜਵਾਬ ਦੇਣਗੇ।
ਤੇ ਮਾਨਯੋਗ ਸਪੀਕਰ ਸਾਹਿਬ, ਉਦਾਂ ਤੇ ਤੁਸੀਂ ਜ਼ੀਰੋ ਆਰ 'ਚ ਸਾਨੂੰ ਟਾਈਮ ਨਹੀਂ ਦਿੰਦੇ, ਹੱਥ ਖੜਾ ਕਰੀਦਾ। ਮੈਂ ਕਿਹਾ ਪਹਿਲਾਂ ਹੀ ਗੱਲ ਕਰ ਲਈਏ ਕੁਐਸਚਨ ਆਵਰ ਦੇ ਟਾਈਮ ਤੇ ਹੀ।
ਆ ਜਿਹੜੇ ਇੱਧਰ 94 ਬੈਠੇ, ਇਹਨਾਂ ਦਾ ਕੋਈ ਕਸੂਰ ਨਹੀਂ ਜੀ, ਇਹ ਵੀ ਸਾਡੇ ਹੀ ਮਿੱਤਰ ਨੇ, ਭਰਾ ਨੇ, ਇਹਨਾਂ ਨੂੰ ਬੁਲਾਓ ਜ਼ਰੂਰ, ਇਹਨਾਂ ਨੂੰ ਵੀ ਬੁਲਾਓ, ਪਰ ਇਹਨਾਂ 94 ਨੂੰ ਵੀ ਵਾਰੀ ਦਿਓ। ਜਿਹੜੇ ਇੱਧਰਲੇ ਮੈਂਬਰ ਆ, ਬੀਬੀਆਂ ਆ, ਸਾਡੇ ਭਰਾ ਆ, ਜਿਹੜੀਆਂ ਬੀਬੀਆਂ ਉਹਨਾਂ ਦੇ ਹਸਬੈਂਡ ਤੇ ਜਿਹੜੇ ਭਰਾ ਆ ਉਹਨਾਂ ਦੀਆਂ ਵਾਈਫ, ਉਹ ਉਡੀਕਦੇ ਰਹਿੰਦੇ ਟੀਵੀ ਤੇ ਵੀ ਸਾਡੇ ਵੀ ਕੋਈ ਨਾ ਕੋਈ ਬੋਲਣਗੇ, ਜ਼ੀਰੋ ਆਰ ਚ ਹਲਕੇ ਦੀ ਸਮੱਸਿਆ ਰੱਖਣਗੇ। ਤੁਸੀਂ ਇੱਧਰ ਨਹੀਂ ਜੇ ਟਾਈਮ ਦਿੰਦੇ, ਇੱਧਰ ਸਾਰੇ ਹੀ ਬੁਲਾ ਦਿੰਦੇ ਜੀ। ਆ ਮਾੜਾ ਜਿਹਾ ਦੱਸ ਦਿਓ ਸਾਨੂੰ ਇਹ ਵੀ ਜਾਣਕਾਰੀ। ਇਹ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੀ ਪਿਛਲੇ ਤਿੰਨਾਂ ਚੌਂ ਸੈਸ਼ਨਾਂ 'ਚ ਵਾਰੀ ਨਹੀਂ ਆਈ, ਹੈਗੇ ਇਹੋ ਜਿਹੇ ਬੰਦੇ, ਸੁੱਚੇ ਮੂੰਹ ਹੀ ਜਾਂਦੇ ਆ ਘਰ।
ਦੇਖੋ, ਮੈਂ ਇੱਕ ਗੱਲ ਤੁਹਾਨੂੰ ਦੱਸੀ, ਬੈਠੋ ਤੁਸੀਂ ਫਿਰ ਹੁਣ।
ਦੱਸ ਦਿਓ।
ਤੁਸੀਂ ਬੜੇ ਪਿਆਰੇ ਹੋ, ਸਭ ਤੋਂ ਸਮਾਰਟ ਹੋ, ਸੋਹਣੇ ਹੋ। ਬਹਿ ਜਾਓ, ਮੈਂ ਦੱਸਦਾ, ਬੈਠੋ।
ਨਹੀਂ, ਤੁਸੀਂ ਸਮਾਰਟ ਕਹਿ ਕੇ ਨਾ ਪਲੋਸ ਲੈਂਦੇ ਜੇ ਤਾਂ ਵਾਰੀ ਫੇਰ ਨਹੀਂ ਆਉਂਦੀ।
ਉਹ ਹੁਣ ਗੱਲ ਤਾਂ
ਮੈਂ ਤੁਹਾਨੂੰ ਨਾ ਦੋ ਤਿੰਨ ਵਾਰ ਮਿਲਿਆ ਵੀ ਆ ਤੇ ਮੈਂ ਤੁਹਾਨੂੰ ਫੋਨ ਵੀ ਕੀਤਾ, ਮੈਂ ਕਿਹਾ ਸਪੀਕਰ ਸਾਹਿਬ ਸਾਨੂੰ ਵਾਰੀ ਦੇ ਦਿਆ ਕਰੋ।
ਉਹ
ਤੁਸੀਂ ਕਿਹਾ ਵੀ ਹੱਥ ਖੜਾ ਕਰ ਦਿਓ, ਤੁਸੀਂ ਸੋਹਣੇ ਬੜੇ, ਉਹ ਸੋਹਣੇ ਦੀ ਤੁਸੀਂ ਪਲੋਸ ਲੈਂਦੇ ਜੀ।
ਹੁਣ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ। ਦੇਖੋ ਮੰਤਰੀ ਜੀ ਬੈਠੋ। ਜਿਹੜੇ ਮਾਨਯੋਗ ਮੰਤਰੀ ਸਾਹਿਬਾਨ ਹੁੰਦੇ ਨੇ, ਉਹ ਕਿਸੇ ਵੀ ਸਮੇਂ ਬੋਲ ਸਕਦੇ ਆ, ਜਦੋਂ ਵੀ ਤੁਸੀਂ ਚਾਹੋ ਆਪਦੀ ਗੱਲ ਰੱਖ ਸਕਦੇ ਹੋ। ਦੂਜੀ ਗੱਲ, ਜੇ ਤੁਸੀਂ ਡੈਮੋਕ੍ਰੇਸੀ ਨੂੰ ਚੰਗੀ ਤਰ੍ਹਾਂ ਚਲਾਉਣਾ ਹੈ, ਤਾਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ opposition must have its say and treasury is always already having its way. ਇੱਥੇ ਬੋਲਣਾ ਜ਼ਿਆਦਾ ਇੰਪੋਰਟੈਂਟ ਨਹੀਂ ਹੈ, ਕੰਮ ਕਰਕੇ ਦਿਖਾਉਣਾ ਜ਼ਿਆਦਾ ਇੰਪੋਰਟੈਂਟ ਹੈ। ਸੋ ਜੇ ਹੁਣ ਤੁਸੀਂ ਕੋਈ ਗੱਲ ਕਹਿਣਾ ਚਾਹੁੰਦੇ ਹੋ ਤਾਂ ਦੱਸੋ ਪਲੀਜ਼। ਇਹ ਵੀਡੀਓ ਬਣਾਉਣ ਦਾ ਕੋਈ ਮਤਲਬ ਨਹੀਂ ਹੈ।
ਸਪੀਕਰ ਸਾਹਿਬ, ਮੈਂ ਇਹ ਨਹੀਂ ਕਿਹਾ ਵੀ ਇਹਨਾਂ ਨੂੰ, ਮੇਰੇ ਭਰਾਵਾਂ ਨੂੰ ਟਾਈਮ ਨਹੀਂ ਦੇਣਾ, ਟਾਈਮ ਦਿਓ, ਪਰ ਥੋੜਾ ਜਿਹਾ ਇਹ ਵੀ ਪ੍ਰੋਟੋਕਾਲ ਬਣਾ ਲਓ। ਜਦੋਂ ਇਹ ਭਰਾ ਸਾਡੇ ਵਾਕਆਊਟ ਕਰਕੇ ਚੱਲ ਜਾਂਦੇ ਆ, ਵਾਕਆਊਟ ਕਰਕੇ ਚੱਲ ਗਏ, ਜਦੋਂ ਜ਼ੀਰੋ ਆਰ ਆ ਗਿਆ ਉਦੋਂ ਇਹ ਸਾਰੇ ਭਰਾ ਆ ਜਾਂਦੇ ਆ, ਫਿਰ ਟਾਈਮ ਇਹਨਾਂ ਨੂੰ ਪਹਿਲਾਂ ਜਿਹੜੇ ਆ 6-7 ਬੈਠੇ ਰਹਿੰਦੇ ਆ ਨਾ, ਮੈਂ ਕਹਿੰਦਾ ਸਾਡਾ ਟਾਈਮ ਵੀ ਇਹਨਾਂ ਨੂੰ ਦੇ ਦਿਆ ਕਰੋ।
ਤੇ
ਜਿਹੜੇ ਬਹਿ ਕੇ ਗਵਰਨਰ ਐਡਰੈਸ ਸੁਣਦੇ ਆ, ਜਿਹੜੇ ਮੁੱਦੇ ਦੀਆਂ ਗੱਲਾਂ ਕਰਦੇ ਆ, ਸੁਣਦੇ ਆ, ਉਹਨਾਂ ਨੂੰ ਟਾਈਮ ਵੱਧ ਦੇ ਦਿਆ ਕਰੋ, ਪਰ ਥੋੜਾ ਜਿਹਾ ਪ੍ਰੋਟੋਕਾਲ ਨੂੰ।
ਠੀਕ, ਆਪਾਂ ਇਹ ਹਮੇਸ਼ਾ ਵਿਚਾਰ ਕਰਦੇ ਰਹਿੰਦੇ, ਬੜਾ ਕੀਮਤੀ ਸਮਾਂ, ਜੇ ਕੋਈ ਮੁੱਦੇ ਦੀ ਗੱਲ ਕਰਨੀ ਹੈ।
ਚਲੋ ਜ਼ੀਰੋ ਆਰ ਚ ਸਾਨੂੰ ਦੇ ਦਿਓਗੇ ਟਾਈਮ?
ਉਹ ਫਿਰ ਬੈਠੋ ਯਾਰ ਤੁਸੀਂ, ਪਲੀਜ਼ ਬੈਠੋ, ਬੈਠ।
ਜੋ ਸਾਡਾ ਟਾਈਮ ਬਣਦਾ ਇੱਧਰ 94 ਦਾ 94 ਨੂੰ ਦੇ ਕੇ, ਜੋ ਇਹਨਾਂ ਦਾ ਭਰਾਵਾਂ ਦਾ ਬਣਦਾ ਇਹਨਾਂ ਨੂੰ ਵੀ ਟਾਈਮ ਦਿਓ।
ਮਾਨਯੋਗ ਮੰਤਰੀ ਜੀ, ਤੁਹਾਡੇ ਕੋਲੇ ਕੁਐਸਚਨ ਰਿਲੇਟਡ ਕੋਈ ਗੱਲ ਹੈ? ਪਲੀਜ਼ ਬੈਠੋ, ਬੈਠੋ ਜਾਂ ਜਵਾਬ ਦਿਓ। ਮੰਤਰੀ ਜਵਾਬ ਦਿਓ।
ਜਿਹੜਾ ਕੁਐਸਚਨ ਦਾ ਆਨਸਰ ਹੈ ਉਹ ਇਹਨਾਂ ਕੋਲ ਚੱਲ ਗਿਆ ਮੈਂਬਰ ਸਾਹਿਬ ਕੋਲ, ਸਪਲੀਮੈਂਟਰੀ ਲੈਣਾ ਤੇ ਮੈਂ ਦੇ ਦੇਣਾ ਜੀ।
ਡਾਕਟਰ ਇਸ਼ਾਂਕ ਕੁਮਾਰ ਜੀ, ਕੋਈ ਸਪਲੀਮੈਂਟਰੀ ਹੈ ਜੀ?
ਜੀ, ਮੇਰੇ ਕੋਲ ਹਲੇ ਜਵਾਬ ਨਹੀਂ ਆਇਆ, ਇਸ ਕਰਕੇ ਮੈਂ ਸਪਲੀਮੈਂਟਰੀ ਨਹੀਂ ਦੇ ਸਕਦਾ।
ਤੁਸੀਂ ਜਵਾਬ ਪੜ੍ਹਦੇ ਹੋ? ਜਵਾਬ ਆਪਣੇ ਟੈਕਨੀਕਲ ਸਪੋਰਟ ਵਾਲੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਕਹੋ
ਆਇਆ ਨਹੀਂ ਇੱਥੇ।
ਜਿਹੜਾ ਇਹਨਾਂ ਦੇ ਚੱਬੇਵਾਲ ਹਲਕੇ 'ਚ ਪਿੰਡ ਪੈਂਦੇ ਆ, ਆਦਮਪੁਰ ਤੋਂ ਚੰਡੀਗੜ੍ਹ, ਲੁਧਿਆਣਾ ਤੋਂ ਹੁਸ਼ਿਆਰਪੁਰ ਵਾਇਆ ਨਵਾਂ ਸ਼ਹਿਰ, ਗੜ੍ਹ ਸ਼ੰਕਰ, ਚੱਬੇਵਾਲ ਦੇ 3 ਟ੍ਰਿਪ ਚਲਾਏ ਜਾ ਰਹੇ ਆ ਜੀ।
ਕਿ
ਲੁਧਿਆਣਾ ਤੋਂ ਸ਼ਾਹ ਤਲਾਈ ਵਾਇਆ ਨਵਾਂ ਸ਼ਹਿਰ, ਗੜ੍ਹ ਸ਼ੰਕਰ, ਮਹਿਲਪੁਰ, ਜੇਜੋ ਦੇ ਇੱਕ ਟ੍ਰਿਪ ਚੱਲਦਾ ਆ। ਫਗਵਾੜਾ ਤੋਂ ਮਹਿਲਪੁਰ ਵਾਇਆ ਪਾਸਤਾ, ਭਾਮ, ਬਾੜੀਆਂ ਰੂਟ ਦੇ ਦੋ ਟ੍ਰਿਪ ਤੇ ਬੱਸਾਂ ਚੱਲ ਰਹੀਆਂ ਜੀ। ਤੇ ਜੇ ਫਿਰ ਵੀ ਕੋਈ ਇਹਨਾਂ ਨੂੰ ਲੱਗਦਾ ਬੱਸ ਨਹੀਂ ਚੱਲਦੀ, ਇਹ ਦੇ ਦੇਣ ਜੀ, ਅਸੀਂ ਵਾਇਬਿਲਟੀ ਵੇਖ ਕੇ ਉਧਰ ਵੀ ਬੱਸਾਂ ਚਲਾ ਦਿਆਂਗੇ ਜੀ।
ਵੈਰੀ।